ਆਪਣੇ ਕੌਣ ਹੈ ਤੇ ਪ੍ਰਾਏ ਕੌਣ ਹੈ ਆਪਾਂ ਗੱਲਾਂ 'ਚ ਆ ਜਾਂਦੇ ਆ ਆਪਾਂ ਗੱਲਾਂ 'ਚ ਆ ਜਾਂਦੇ ਆ ਤੇ ਉਹ ਗੱਲਾਂ 'ਚ ਆ ਕੇ ਆਪਣਾ ਹੀ ਨੁਕਸਾਨ ਕਰ ਲੈਂਦੇ ਆ ਆਪਣੇ ਤੇ ਹਮਲੇ ਹੋ ਹੀ ਜਾਂਦੇ ਆ ਤੇ ਆਪਾਂ ਉਹਨਾਂ ਨੂੰ ਜਗਾ ਦੇਈ ਜਾਂਦੇ ਆ ਤੇ ਕਿੱਡਾ ਵੱਡਾ ਨੁਕਸਾਨ ਆਪਣਾ ਹੋ ਗਿਆ ਤੁਸੀਂ ਦੱਸਦੇ ਥੋੜਾ ਆਪਣਾ ਹੋ ਗਿਆ ਮੈਂ ਦੇਖ ਰਿਆ ਸੀ ਬੈਠੇ ਪਿਛਲੇ 35-40 ਸਾਲ ਪੰਜਾਬ ਦਾ ਮਨ ਨਕਸ਼ਾ ਦੇਖ ਰਿਆ ਸੀ ਪਿਛਲੇ 40 ਸਾਲਾਂ ਚ ਤੁਸੀਂ ਵੀ ਦੇਖਿਆ ਹੋਣਾ ਮੈਂ ਵੀ ਦੇਖਿਆ ਕਿ ਪਿਛਲੀ 40 ਸਾਲਾਂ ਤਕਰੀਬਨ 22-23 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਨੇ ਕਰਕੇ ਇਥੇ ਰਾਜ ਕੀਤਾ ਸੇਵਾ ਕੀਤੀ ਤੇ ਉਹਨਾਂ ਵਿੱਚੋਂ 10 ਸਾਲ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਨੇ ਕੀਤੇ ਤੇ ਬਾਕੀ ਆ ਝਾੜੂ ਵਾਲੇ ਜੀ ਆਗੇ 2-3 ਸਾਲ ਕਿਤੇ ਤੁਸੀਂ ਵਿਚਾਰ ਕੀਤਾ ਕਿਤੇ ਸੋਚਿਆ ਕਿ 40 ਸਾਲ ਕਿੰਨੇ ਹੁੰਦੇ ਆ ਕਿ 40 ਸਾਲਾਂ ਚ ਤੁਹਾਡੇ ਸੜਕਾਂ ਕਿਨੇ ਬਣਾਈਆਂ ਤੁਹਾਡੀਆਂ ਗਲੀਆਂ ਕਿਨੇ ਬਣਾਈਆਂ ਤੁਹਾਨੂੰ ਕੱਸੀਆਂ ਕਿਨੇ ਕੱਡੀਆਂ ਤੁਹਾਡੇ ਖਾਲੇ ਕਿਨੇ ਬਣਾਏ ਸੋਨੇ ਅੰਡਰਗ੍ਰਾਉਂਡ ਪਾਈਪ ਕਿਨੇ ਬਣਾ ਦਿੱਤੀਆਂ ਆਟਾ ਦਾ ਸਕੀਮ ਕਿਨੇ ਲਿਆਂਦੀ ਸਬੰਧ ਸਕੀਮ ਕਿਨੇ ਲਿਆਂਦੀ ਐਸੀ ਬੱਚਿਆਂ ਨੂੰ ਸਕਾਲਰਸ਼ਿਪ ਕਿਨੇ ਦਿੱਤੀ ਪੰਜਾਬ ਵਿੱਚ 에어ਪੋਰਟ ਕਿਨੇ ਬਣਾਏ ਚਾਰ ਲੇਨ ਸੜਕਾਂ ਕਿਨੇ ਬਣਾਈਆਂ ਅਥਰਮਲ ਪਲਾਨ ਬਿਜਲੀ ਦੇ ਕਿਨੇ ਬਣਾਏ ਕਿਤੇ ਕਿਤੇ ਸੋਚਿਆ ਜੇ ਸੋਚੋਗੇ ਇੱਕੋ ਇੱਕ ਨਾਂ ਆਊਗਾ ਬਾਪੂ ਬਾਦਲ ਦਾ ਨਾਂ ਆਊਗਾ ਬੋਲੇ ਸੋਨਹੁ ਸਤਿ ਸ੍ਰੀ ਅਕਾਲ ਮੈਨ ਲੱਗਦਾ ਤੁਹਾਡਾ ਕੋਈ ਘਰ ਨਹੀਂ ਹੋਣਾ ਤੁਸੀਂ ਸਾਰੇ ਤੁਸੀਂ ਸਾਰੇ ਮੈਨ ਲੱਗਦਾ ਤੁਹਾਡੇ ਕਿਸੇ ਦੇ ਵੀ ਘਰੇ ਚਲੇ ਜਾ ਬਾਪੂ ਬਾਦਲ ਦੀ ਫੋਟੋ ਹੋਊਗੀ ਤੁਹਾਡੇ ਨਾਲ ਕਿਸੇ ਦੇ ਵੀ ਘਰੇ ਚਲੇ ਜਾ ਕੋਈ ਪਿੰਡ ਨਹੀਂ ਪੰਜਾਬ ਦਾ ਕੋਈ ਗਲੀ ਨਹੀਂ ਕੋਈ ਘਰ ਨਹੀਂ ਜਿੱਥੇ ਉਹ ਆਪ ਨਹੀਂ ਗਏ ਤੁਹਾਡੇ ਦੁੱਖ ਸੱਤੇ ਸਾਥੀ ਨਾ ਬਣੇ ਤੂਫਾਨ ਆਏ ਗੜੇ ਪੈ ਜਾਣ ਮੁਖਮਤੀ ਹੁੰਦੇ ਸੀ ਪਿੰਡ ਵਾਲੇ ਬਾਤ ਜਾਗਦੇ ਹੁੰਦੇ ਸੀ ਮੁਖਮੰਤਰੀ ਤੁਹਾਡੇ ਖੇਤਾਂ 'ਚ ਬਾਦਲ ਸਾਬ ਪਹਿਲੇ ਹੁੰਦੇ ਸੀ ਤੁਹਾਨੂੰ ਫਿਕਰ ਨਹੀਂ ਸੀ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਸਾਲ ਮੰਗੂ ਅੱਜ ਦੇ ਦਿਨ ਸ਼੍ਰੋਮਣੀ ਅਕਾਲੀ ਦਲ ਇੱਥੇ 40 ਮੁਕਤੀਆਂ ਦੀ ਇਸ ਪਵਿੱਤਰ ਧਰਤੀ ਤੇ ਇਕੱਠੇ ਹੋ ਕੇ ਇਸ ਪਵਿੱਤਰ ਧਰਤੀ ਨੂੰ ਨਮਸਕਾਰ ਕਰਨ ਵਾਸਤੇ ਇਕੱਠਾ ਹੋਇਆ। ਅੱਜ ਦੇ ਇਤਿਹਾਸ ਬਾਰੇ ਮੈਥੋਂ ਪਹਿਲੇ ਬੜੇ ਵਿਸਤਾਰ ਨਾਲ ਸਮੂਚੀ ਪਾਰਟੀ ਦੀ ਲੀਡਰਸ਼ਿਪ ਨੇ ਗੱਲਾਂ ਕੀਤੀਆਂ ਮੈਂ ਉਸ ਤਰਫ ਮੈਂ ਨਹੀਂ ਜਾਣਾ ਚਾਹੂੰਗਾ ਮੈਂ ਅੱਜ ਉਸ ਪਵਿੱਤਰ ਧਰਤੀ ਤੇ ਇਕੱਠੇ ਹੋਏ ਆ ਜਿੱਥੇ ਆਪਾਂ ਹਰ ਸਾਲ ਇਕੱਠੇ ਹੁੰਨੇ ਆ ਅੱਜ ਮੈਂ ਤੁਹਾਡੇ ਨਾਲ ਕੁਝ ਦਿਲ ਦੀ ਗੱਲਾਂ ਕਰਨਾ ਚਾਹਣਾ ਹੈ ਅੱਜ ਮੈਨੂੰ ਬੜਾ ਇੱਕ ਕਮੀ ਮੈਨੂੰ ਵੀ ਨਹੀਂ ਸਾਨੂੰ ਵੀ ਕਮੀ ਮਹਿਸੂਸ ਹੋ ਰਹੀ ਹੋਣੀ ਐ ਮੈਨੂੰ ਲੱਗ ਪੂਰੀ ਜ਼ਿੰਦਗੀ ਜਿਹੜੇ ਆਪਾਂ ਬੈਠੇ ਆ ਪੂਰੀ ਜ਼ਿੰਦਗੀ ਅੱਜ ਦੇ ਦਿਨ ਐ ਸਟੇਜ ਵਿੱਚ ਬਾਦਲ ਸਾਹਿਬ ਆਪੂ ਬਾਦਲ ਹੁੰਦੇ ਸੀ ਮੈਨੂੰ ਲੱਗਦਾ ਮੁਕਸਰ ਜ਼ਿਲ੍ਹੇ ਦੇ ਹਰ ਪੰਥਕ ਪਰਿਵਾਰ ਦੇ ਘਰੋਂ ਕੋਈ ਨਾ ਕੋਈ ਅੱਜ ਆਪਣੇ ਕੱਠ ਵਿੱਚ ਆਇਆ ਹੈ ਬਾਪੂ ਬਾਦਲ ਜੀ ਨੇ ਸਾਰੀ ਜ਼ਿੰਦਗੀ ਕੌਮ ਖਾਤਰ ਪੰਜਾਬ ਖਾਤਰ ਆਪਣੇ ਦੇਸ਼ ਖਾਤਰ ਦੇਸ਼ ਦੇ ਵਿੱਚ ਜ਼ੁਲਮ ਜੇ ਹੁੰਦਾ ਸੀ ਉਹਨਾਂ ਦੀ ਲੜਾਈ ਲੜੀ ਅੱਜ ਉਹ ਆਪਣੇ ਵਿੱਚ ਨਹੀਂ ਬਹੁਤ ਜ਼ਿਆਦਾ ਕਮੀ ਮਸੂਰ ਹੋ ਰਹੀ ਹੈ ਮੈਂ ਸਿਆਸ ਦੇਖ ਰਿਹਾ ਸੀ ਸ਼ੋਮਨੀ ਖਾਲੀ ਦਲ ਦਾ 103ਵਾਂ ਸਾਲ ਚੱਲ ਰਿਹਾ ਹੈ 103 ਸਾਲ ਪੁਰਾਣੀ ਪਾਰਟੀ ਹੈ 103 ਸਾਲਾਂ ਵਿੱਚ ਬਾਪੂ ਬਾਦਲ ਜੀ ਨੇ ਇਸ ਪਾਰਟੀ ਵਿੱਚ ਤਕਰੀਬਨ 70 ਸਾਲ ਸੇਵਾ ਕੀਤੀ ਤੇ ਤਕਰੀਬਨ 40 ਤੋਂ 50 ਸਾਲ ਅਗਵਾਈ ਕਰਕੇ ਸੇਵਾ ਕੀਤੀ ਮੈਥੋਂ ਪਹਿਲੇ ਤੁਹਾਨੂੰ ਜ਼ਿਕਰ ਕੀਤਾ ਹੋਣਾ ਕਿ ਸ਼੍ਰੋਮਣੀ ਅਕਾਲੀ ਦਲ ਇਕ ਕੌਮ ਦੀ ਆਵਾਜ਼ ਹੈ ਇੱਕ ਪੰਜਾਬ ਦੀ ਆਵਾਜ਼ ਹੈ ਇੱਕ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਹੈ ਤੁਹਾਡੇ ਦਿਲ ਦੀ ਧੜਕਣ ਹੈ ਅੱਜ ਪਿਛਲੇ 7-8 ਸਾਲਾਂ 'ਚ ਮੈਂ ਦੇਖਿਆ 8 ਸਾਲਾਂ 'ਚ 9 ਸਾਲਾਂ 'ਚ ਸਾਰੀਆਂ ਜਿੰਨੀਆਂ ਵਿਰੋਧੀ ਤਾਕਤਾਂ ਜਿੰਨੀਆਂ ਵੀ ਦਿੱਲੀ ਦੀਆਂ ਪਾਰਟੀਆਂ ਉਹਨਾਂ ਨੇ ਦੇਖਿਆ ਕੀ ਖਾਲਸਾ ਪੰਥ ਪੰਜਾਬ ਦੀ ਅਗਵਾਈ ਕਰਨ ਵਾਲੀ ਪਾਰਟੀ ਨੂੰ ਕਮਜ਼ੋਰ ਕਰੋਗੇ ਤਾਂ ਹੀ ਸਾਡਾ ਦਾ ਪੰਜਾਬ ਚ ਲੱਗੂਗਾ ਜੇ ਕੋਈ ਕਾਂਗਰਸ ਦਾ ਲੀਡਰ ਦਾ ਬਿਆਨ ਹੁੰਦਾ ਜਾਂ ਬਾਦਲ ਪਰਿਵਾਰ ਦੇ ਖਿਲਾਫ ਬੋਲਣਗੇ ਜਾਂ ਕਾਲੀ ਦਲ ਦੇ ਖਿਲਾਫ ਬੋਲਣਗੇ ਝਾੜੂ ਦਾ ਬਿਆਨ ਆਊਗਾ ਕੇਜਰੀ ਵਧਾਊਗਾ ਜਾਂ ਭਗਵੰਤ ਬੇਈਮਾਨ ਦਾ ਆਊਗਾ ਕੱਲੇ ਬਾਦਲ ਪਰਿਵਾਰ ਜਾਂ ਕਾਲੀ ਦਲ ਤੇ ਭਾਜਪੀ ਦੇ ਲੀਡਰਾਂ ਦਾ ਵੀ ਹੁਣ ਅੱਜਕੱਲ ਦੇਖ ਲਓ ਕੱਲੇ ਬਾਦਲ ਪਰਿਵਾਰ ਤੇ ਕਾਲੀ ਦਲ ਕਿਉਂ ਕਿਉਂ ਨੂੰ ਪਤਾ ਹੈ ਕਿ ਆ ਇੱਕ ਕੌਮ ਦੀ ਤਾਕਤ ਹੈ ਬੜਾ ਪੱਕ ਦੇ ਸਮਝ ਨਹੀਂ ਰਹੇ ਆਪਾਂ ਸਮਝ ਨਹੀਂ ਰਹੇ ਤੁਹਾਨੂੰ ਕੋਈ ਡਰ ਨਹੀਂ ਸੀ ਤੁਹਾਨੂੰ ਪਤਾ ਸੀ ਕਿ ਬਾਪੂ ਬਾਦਲ ਬੈਠੇ ਐ ਇਹ ਨੁਕਸਾਨ ਹੋਊਗਾ ਤੇ ਆਪ ਵੀ ਭਰਨਗੇ ਤੁਹਾਡਾ ਆਪ ਵੀ ਸਹਾਰ ਰਹੇਗੇ ਪਰ ਵਿਰੋਧੀ ਇੰਨੇ ਇਕੱਠੇ ਹੋ ਗਏ ਉਹਨਾਂ ਨੂੰ ਪਤਾ ਕਿ ਅਟੈਕ ਹੀ ਬਾਪੂ ਬਾਦਲ ਦੇ ਹਮ ਬਾਪੂ ਬਾਦਲ ਦੇ ਟੈਕ ਕਰਤਾ ਕਿ ਬੇਅਦਬੀ ਕਰਾਈ ਤੁਸੀਂ ਸਾਰੇ ਬਾਦਲ ਸਾਹਿਬ ਨੂੰ ਜਾਣਦੇ ਹੋ ਜਿਹਦੇ ਘਰੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ ਨਾ ਹਰ ਰੋਜ਼ ਜਿਹੜਾ ਇਨਸਾਨ ਕਰੇ ਮੱਥਾ ਟੇਕ ਕੇ ਆਪਣੇ ਘਰੋਂ ਨਿਕਲਦਾ ਹੋਏ ਨਾ ਉਹਨਾਂ ਦੇ ਇੰਤਜ਼ਾਮ ਲਦਾਮ ਲਾਉਣ ਵਾਲੇ ਕਣੇ ਆ ਕਾਂਗਰਸੀ ਜਿਹਨੇ ਟੈਂਕਾਂ ਤੋਂ ਪਦੇ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਇਲਜ਼ਾਮ ਲਾਉਣ ਵਾਲੇ ਝਾੜੂ ਵਾਲੇ ਏ ਜਿਹੜਾ ਮੱਥਾ ਟੇਕਣ ਵੀ ਨਹੀਂ ਜਾਂਦੇ ਗੁਰੂ ਘਰ ਇਲਜ਼ਾਮ ਲਾਉਣ ਵਾਲੇ ਉਹ ਇੱਥੇ ਕੌਮ ਦੇ ਗद्दार ਤੁਸੀਂ ਦੇਖਿਆ ਹੋਣਾ ਇੱਕ ਬਹੁਤ ਕਈ ਖੋਰ ਨਵੀਂ ਲੋਕ ਆਪਣੇ ਪਿਛਲੇ 15-20 ਸਾਲਾਂ ਦੇਖਿਆ ਜਿਹੜੀ ਸ਼ਕਲਾਂ ਲੱਗਣਗੀਆਂ ਬੜੇ ਧਾਰਮਿਕ ਹੈ ਚੋਲੇ ਪਾਇ ਲੈਣਗੇ ਪਰ ਅੰਦਰ ਹੈਗੇ ਉਹਨਾਂ ਨੇ ਚੋਰ ਕੌਮ ਦੇ ਗੱਦਾਰ ਜਿਨ੍ਹਾਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਕਾਲੀ ਦਲ ਖਤਮ ਹੋਏ ਕਾਲੀ ਦਲ ਖਤਮ ਹੋਏ ਉਹਨਾਂ ਦਾ ਉਹਨਾਂ ਨੇ ਕੀ ਕੀਤਾ ਹੁਣ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਤੁਸੀਂ ਉਹਨਾਂ ਗੱਲਾਂ 'ਚ ਆ ਕੇ اپنی ماں پارٹی ਨੂੰ ਕਮਜ਼ੋਰ ਕਰ ਦਿੱਤਾ ਉਹਦਾ ਨੁਕਸਾਨ ਕੀ ਹੋਇਆ ਸਭ ਤੋਂ ਪਹਿਲਾ ਵੱਡਾ ਨੁਕਸਾਨ ਹੋਇਆ ਕਿ ਵਿਰੋਧੀਆਂ ਨੇ ਦੇਖਿਆ ਕਿ ਹੁਣ ਪੰਥ ਕਮਜ਼ੋਰ ਹੈ ਗੁਰੂ ਘਰਾਂ ਦੀ ਕਮੇਟੀਆਂ ਤੇ ਕਬਜ਼ਾ ਕਰ ਲਓ ਸ੍ਰੀ ਹਜ਼ੂਰ ਸਾਹਿਬ ਕਮੇਟੀ ਤੇ ਉਹ ਸ਼ਾ ਤਾਕਤਾਂ ਹੋ ਗਈਆਂ ਆਪਣੇ ਦਿੱਲੀ ਕਮੇਟੀ ਜਿਹੜੀ ਸ਼੍ਰੋਮਣੀ ਕਾਲੀ ਦਲ ਨੇ ਪੁੰਦਰ ਸਾਹਿਬ ਬੈਠੇ ਪਹਿਲੇ ਜਥੇ ਜੀ ਉਸ ਪਹਿਲੇ ਵੀ ਦਿੱਲੀ 'ਚ ਹੀ ਮਹੰਤਾਂ ਦਾ ਕਬਜ਼ਾ ਸੀ ਗੁਰੂ ਆਪਣੇ ਕਾਲੀ ਦਲ ਨੇ ਉੱਥੇ ਮੋਰਚਾ ਲਾ ਕੇ ਗੁਰੂ ਘਰ ਆਜ਼ਾਦ ਕਰਾਏ ਤੇ ਅੱਜ ਕਿਹਦੇ ਉਹ ਕਾਲਕਾ ਵਰਗੇ ਕਿੱਧਰ ਚਲੇ ਗਏ ਕਿਹੜੀ ਪਾਰਟੀ ਸ਼ਾਮਲ ਹੋ ਗਈ ਤੁਸੀਂ ਸਾਰੇ ਜਾਣਦੇ ਹੋ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਲਸਾ ਪੰਥ ਦਾ ਪਾਰਲੀਮੈਂਟ ਕਿਸੇ ਦੀ ਹਿੰਮਤ ਨਹੀਂ ਸੀ ਅੰਗਰੇਜ਼ਾਂ ਦੀ ਵੀ ਹਿੰਮਤ ਨਹੀਂ ਸੀ ਕਿ ਉਸ ਸੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੋ ਹਮਲਾ ਕਰ ਦੇ ਪਰ ਤੁਸੀਂ ਆਪਣੀ ਕੌਮ ਨੂੰ ਫੌਜ ਨੂੰ ਕਮਜ਼ੋਰ ਕਰਤਾ ਉਹਨਾਂ ਨੇ ਉੱਥੇ ਵੀ ਹਮਲਾ ਕਰਕੇ ਹਰਿਆਣੇ ਦੀ ਕਮੇਟੀ ਲੱਗ ਬਣਾਤੀ ਨੁਕਸਾਨ ਕੀਦਾ ਹੋਇਆ ਕੌਮ ਦਾ ਹੋਇਆ ਤੇ ਅੱਜ ਲੜਨ ਵਾਸਤੇ ਕੌਣ ਹੈ ਤੁਸੀਂ ਦੇਖੋ ਕਿਸੇ ਦੀ ਹਿੰਮਤ ਹੈ ਕੀ ਆਪਣੇ ਗੁਰੂ ਘਰਾਂ ਤੇ ਫਾਇਰਿੰਗ ਕਰਦੇ ਕਿਉਂਕਿ ਆਪਾਂ ਤਾਕਤ ਹੀ ਹੈ ਜੇ ਬੰਦੇ ਨੂੰ ਦੇ ਦੀ ਤਾਮੀ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਸੁਲਤਾਨਪੁਰ ਲੋਧੀ ਗੁਰੂ ਘਰ ਦਾ ਜਿੱਥੇ ਪੁਲਿਸ ਨੇ ਜੁੱਤੇ ਪਾ ਕੇ ਅੰਦਰ ਗੋਲੀਆਂ ਚਲਾ ਕੇ ਐਡੀ ਵੱਡੀ ਗੱਲ ਕੀਤੀ ਕੋਈ ਬੋਲਿਆ ਜਿਹੜੇ ਮੰਡ ਵਰਗੇ ਦਾਦੂ ਵਾਲ ਵਰਗੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ ਉਹ ਜਸਵੀਰ ਰੋਡੇ ਵਰਗੇ ਇਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਜੇ ਨਾਂ ਲਈਏ ਤੇ ਮਲਾ ਦਾ ਬੁਖਾਰ ਚੜ ਜਾਂਦਾ ਐਜੇ ਲੋਕ ਐ ਮੀ ਨਹੀਂ ਕਰਦਾ ਮੇਰਾ ਨਾਂ ਲੈਂਦੇ ਪਰ ਆਪਾਂ ਗੱਲਾਂ ਉਹਨਾਂ ਦੇ ਬਿਆਨ ਉਹ ਕਹਿੰਦਦੇ ਬੇਅਦਬੀ ਕੀਤੀ ਆਪਾਂ ਮੰਨ ਲੈਨੇ ਤੇ ਖੁਣ ਕਿਉਂ ਨਹੀਂ ਬੋਲੇ ਕਿਉਂ ਨਹੀਂ ਬੋਲਦੇ ਭਗਵੰਤ ਮਾਨ ਦੇ ਖਿਲਾਫ ਕਿਉਂ ਨਹੀਂ ਪਿਆਜ ਚੱਕਦੇ ਜੇ ਉੱਥੇ ਧਰਨਾ ਦੇ ਰਿਹਾ ਜੋ ਲੜਾਈ ਲੜ ਰਿਹਾ ਕਾਲੀ ਦਾ ਲੜ ਰਿਹਾ ਮੈਂ ਇੱਕ ਦਿਨ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਣਾ ਹੈ ਸ਼ਾਇਦ ਤੁਸੀਂ ਭੁੱਲ ਗਏ ਹੋਗੇ 84 ਵਿੱਚ ਕਤਲੇਆਮ ਹੋਏ 84 ਆਪਾਂ ਸਾਰੇ ਜਾਣਦੇ ਹਾਂਗੇ ਨੀ 84 ਨੂੰ ਹੈ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ 84 'ਤੇ ਹਮਲਾ ਕੀਤਾ ਨਹੀਂ ਕਿ ਕਾਂਗਰਸ ਨੇ ਤੇ ਮੈਂ ਤੁਹਾਨੂੰ ਪੁੱਛਣਾ ਦੱਸਣਾ ਚਾਹਣਾ ਜੇ ਤੁਹਾਡੇ ਭੁੱਲ ਗਏ ਨਵੇਂ ਨੌਜਵਾਨਾਂ ਨੂੰ 84 ਵਿੱਚ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਗਿਆ ਤੇ 85 ਵਿੱਚ ਅਸੈਂਬਲੀ ਦੇ ਇਲੈਕਸ਼ਨ ਪੰਜਾਬ 'ਚ ਹੋਏ ਅਸੈਂਬਲੀ ਦੇ 85 ਵਿੱਚ ਇੱਕ 7-8 ਮਹੀਨੇ ਬਾਅਦ ਐਨੇ ਆਪਣੇ ਪਰਿਵਾਰ ਮਾਰਤੇ ਤੇ ਰਿਜ਼ਲਟ ਕੀ ਸੀ 35 ਸੀਟਾਂ ਤੇ ਕਾਂਗਰਸ ਜਿੱਤੀ ਸੀ 35 ਸੀਟਾਂ ਤੇ ਜਿਹੜੇ ਇੰਨਾ ਕੁਛ ਕੀਤਾ ਹੋਏ ਸਾਲ ਪੂਰਾ ਨਹੀਂ ਹੋਇਆ ਤੇ 35 ਸੀਟਾਂ ਤੇ ਕਾਂਗਰਸ ਜਿੱਤੀ ਤੇ 25 ਦੀਆਂ ਸੀਟਾਂ ਸੀ ਜਿੱਥੇ ਹਜ਼ਾਰ ਹਜ਼ਾਰ ਤੇ ਹੀ ਹਾਰੀ ਹੈ ਇਹ ਆਪਣਾ ਹੋ ਕੀ ਗਿਆ ਆਪਣੇ ਖੂਨ ਚ ਕੀ ਹੋ ਗਿਆ ਜਿਹੜੇ ਦਰਬਾਰ ਸਾਹਿਬ ਤੇ ਹਮਲਾ ਕਰਤਾ ਆਪਣੇ ਭੈਣ ਭਰਾਵਾਂ ਦਾ ਕਤਲਿਆਮ ਕਰਤਾ ਆਪਣੇ ਐਡੇ ਜ਼ੁਲਮ ਕੀਤੇ ਤੇ ਆਪਾਂ ਫਿਰ ਤੋਂ ਉਹਨਾਂ ਨੂੰ ਕਿ 84 ਦੇ ਬਾਅਦ ਫਿਰ 92 85 ਦੇ ਬਾਅਦ ਫਿਰ 92 ਚ ਇਲੈਕਸ਼ਨ ਆਇਆ ਤੂੰ ਦੇਖੋ 5 ਸਾਲ ਬਾਅਦ ਹੀ ਤੇ 87 ਸੀਟਾਂ ਲੈ ਕੇ ਕਾਂਗਰਸ ਨੇ ਸਰਕਾਰ ਬਣਾਈ 87 ਲੇ 7 ਸਾਲ ਵੀ ਨਹੀਂ ਹੋਈ ਚਰਾਸੀ ਤੇ ਆਪਾਂ ਭੁੱਲ ਜਾਨੇ ਉਹਦੇ ਵਾਰ 2002 ਚ ਕਾਂਗਰਸ ਨੇ ਬਣਾਈ 2017 ਚ ਕਾਂਗਰਸ ਨੇ ਬਣਾਈ ਤੇ ਇੱਕ ਨਿਸ਼ਾਨੀ ਦੱਸ ਕਾਂਗਰਸ ਦੀ ਇੱਕ ਕੱਸੀ ਦਾ ਨਾਮ ਦੱਸ ਦਿਓ ਇੱਕ ਢਾਣੀ ਦੇ 55 ਲਾਇ ਦਾ ਨਾਮ ਦੱਸ ਦਿਓ ਇੱਕ ਅੰਡਰਗਰਾਊਂਡ ਪਾਈਪ ਦੱਸੋ ਕਿੱਥੇ ਪਾਈ ਆ ਕਿਸੇ ਗਰੀਬ ਨੂੰ ਇੱਕ ਚੀਜ਼ ਦਿੱਤੀ ਹੋਏ ਫਿਰ ਆਪਣੇ ਤੋਂ ਆਪੋ ਸਮਝੀਏ ਦੋ ਦੇਸ਼ ਦੇ ਲੋਕੀ ਹੁਣ ਗੁਜਰਾਤ ਹੈ ਗੁਜਰਾਤੀ ਹਰ ਵਾਰ ਪਾਰਟੀਆਂ ਜਾਂਦੀਆਂ ਇਲੈਕਸ਼ਨ ਲੜਨ ਤੇ ਪਰ ਉਹ ਵੋਟ ਪਾਉਂਦੇ ਆ ਆਪਣੇ ਮੋਦੀ ਨੂੰ ਹੀ ਉਹਨੂੰ ਪਤਾ ਕਿ ਸਾਡਾ ਮੋਦੀ ਹੈ ਭਾਵੇਂ ਚੰਗਾ ਮਾੜਾ ਸੀਦਾ ਇਹਦੇ ਨਾਲ ਹੀ ਹੈ ਦੇਖੋ ਕਿੰਨੀ ਤਰੱਕੀ ਕਰਾਈ ਹੈ ਜਿਹੜੇ ਸਾਊਥ ਇੰਡੀਆ ਦੀਆਂ ਪਾਰਟੀਆਂ ਹੈ ਕਾਮੇਨਨਾਡੂ ਕੇਰਲਾ ਉਹ ਕਿਤੇ ਕਾਂਗਰਸ ਤੇ ਜਾਂ ਹੋਰ ਬੀਜੇਪੀ ਜਾਂ ਹੋਰ ਕਿਸੇ ਪਾਰਟੀਆਂ ਨੂੰ ਉਥੇ ਵੜ ਨਹੀਂ ਦਿੰਦੇ ਕਿਉਂਕਿ ਉਹ ਕਹਿੰਦੇ ਕਿ ਸਾਡੀ ਖੇਤਰੀਆਂ ਪਾਰਟੀਆਂ ਸਾਡੀ ਆਵਾਜ਼ ਹੈ ਸਾਡੀ ਸਾਨੂੰ ਜਾਣਦੇ ਐ ਅਸੀਂ ਕੋਈ ਨੈਸ਼ਨਲ ਪਾਰਟੀ ਨੂੰ ਵਣ ਨਹੀਂ ਦੇਣਾ ਤੁਸੀਂ ਦੇਖ ਲਓ ਜਦੋਂ ਦਾ ਦੇਸ਼ आजाद ਹੋਇਆ ਨੈਸ਼ਨਲ ਪਾਰਟੀਆਂ ਸਾਊਥ ਇੰਡੀਆ ਚ ਨਹੀਂ ਆਈਆਂ ਆਪਣੀ ਥੋਲੀ ਇਕੱਲੀ ਇੱਕੋ ਹੀ ਖੇਤਰੀ ਪਾਰਟੀ ਹੈ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਜਿਵੇਂ ਮੁਗਲ ਆਏ ਸੀ ਤੇ ਹਮਲਾ ਕਰਕੇ ਲੁੱਟ ਗਏ ਅੰਗਰੇਜ਼ ਆਏ ਸੀ ਹਮਲਾ ਕਰਕੇ ਲੁੱਟ ਗਏ ਉਵੇਂ ਲੁੱਟਦੇ ਰਹੇ ਤੇ ਆਪਾਂ ਉਹਨਾਂ ਦੀ ਗੱਲਾਂ ਚਾਉਂਦੇ ਰਹੇ ਤੇ ਆਪਣੀ ਖੇਤਰੀ ਪਾਰਟੀ ਨੂੰ ਪਿੱਛੇ ਛੱਡ ਗਏ ਮੈਂ ਤੁਹਾਨੂੰ ਆਈ ਗੱਲ ਕਹਿਣਾ ਚਾਹਣਾ ਹੈ ਫਾਇਦਾ ਨੁਕਸਾਨ ਤੁਹਾਡੇ ਹੱਥ ਹੈ ਜੇ ਤੁਸੀਂ ਨੁਕਸਾਨ ਕਰਾਉਣਾ ਆਪਣੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਦੇ ਹੋ ਨੁਕਸਾਨ ਹੋ ਹੀ ਜਾਣਾ ਆਹ ਲਿਖਿਆ 2019 ਦੇ ਆਪਾਂ 22 ਦੇ ਇਲੈਕਸ਼ਨ ਆਏ ਸੀ ਕੰਧਾ ਤੇ ਕੀ ਲਿਖਿਆ ਸੀ ਇੱਕ ਮੌਕਾ ਕੇਜਰੀਵਾਲ ਨੂੰ ਦੇ ਦੇ ਉਹ ਇੱਕ ਮੌਕਾ ਕੇਜਰੀਵਾਲ ਲਿਖਿਆ ਸੀ ਕਿ ਨਹੀਂ ਲਿਖਿਆ ਤੇ ਅੱਜ 2 ਸਾਲ ਹੋ ਗਏ ਕੇਜਰੀਵਾਲ ਕਿਤੇ ਲੱਭਿਆ ਕਿਤੇ ਤੁਹਾਨੂੰ ਦੁੱਖ ਸੁੱਖ ਚ ਆਇਆ ਤੁਹਾਡੀ ਤਕਲੀਫ ਚ ਆਇਆ ਤੁਹਾਡੇ ਘਰੇ ਪੈ ਜਾਂਦੇ ਆ ਰੁਪਈਆ ਨਹੀਂ ਆਉਂਦਾ ਹੜਾ ਜਾਂਦੇ ਆ ਇੱਕ ਰੁਪਈਆ ਨਹੀਂ ਦਿੰਦੇ ਤੁਹਾਨੂੰ ਕਹਿੰਦੇ ਆ ਮੂੰਗੀ ਵੇਚੋ ਬੀਜੋ ਤਾਂ ਸੀ ਖਰੀਦਾਂਗੇ ਨੌਕੀ ਖਰੀਦ ਕੇ ਵਿਚ ਕੇ ਵਜੰਦੇ ਐ ਤੇ ਇੱਕ 잡ਦੇ ਨਹੀਂ ਕਿੱਥੇ ਐ ਆਪਣਾ ਭਗਵੰਤ ਮਾਨ ਝੂਟ ਤੇ ਝੂਠ ਝੂਟ ਤੇ ਝੂਠ ਝੂਟ ਤੇ ਝੂਠ ਹਥਿਆਰ ਕੱਲੇ ਹਥਿਆਰ ਅਸੀਂ ਬਾਦਲ ਸਾਹਿਬ ਨੇ ਢਾਈ ਢਾਈ ਲੱਖ ਨੌਕਰੀਆਂ ਦਿੱਤੀਆਂ ਅਸੀਂ ਤਾਂ ਨਹੀਂ ਕਿਤੇ ਇੱਕ ਇੱਕ ਨੂੰ ਆਰਡਰ ਦਿੱਤੇ ਆ 200 ਦਿੰਦੇ ਐ 200 ਨੂੰ 200 ਉਹ ਵੀ ਦੇਣੀਆਂ ਪੈਂਦੀਆਂ ਏ ਉਹਦੇ ਚ ਵੀ ਚੰਦੂ ਮਰਦਾ ਸਾਹਿਬ ਨੇ ਜ਼ਿਕਰ ਕੀਤਾ ਹਰਿਆਣੇ ਦੇ ਰਾਜਤਰੰ ਦੇ ਕਿਉਂਕਿ ਉੱਥੇ ਇਲੈਕਸ਼ਨ ਲੜਨਾ ਉਹਨਾਂ ਨੂੰ ਖੁਸ਼ ਕਰਨ ਵਾਸਤੇ ਇੱਕ ਇੱਕ ਨੂੰ ਚਿੱਠੀ ਤੇ ਇਸ਼ਤਿਹਾਰ ਕਰ ਦਿੰਗੇ 20 ਲੱਖ ਦਾ 30 ਲੱਖ ਦਾ 2 ਕਰੋੜ ਦਾ 750 ਕਰੋੜ ਰੁਪਇਆ ਇਹਨਾਂ ਨੇ ਇਸ਼ਤਿਹਾਰ ਤੇ ਲਾ ਰਿਹਾ 1 ਸਾਲ ਦਾ 750 ਕਰੋੜ ਜਿਹੜਾ ਅਖਬਾਰ ਵਾਲਾ ਉਹਨਾਂ ਦੇ ਖਿਲਾਫ ਲਿਖਦਾ ਉਹਦਾ ਨਾਲ ਦੇ ਨਾਲ ਇਸ਼ਤਿਹਾਰ ਉਹਨੂੰ ਪੈਸਾ ਦੇਣਾ ਬੰਦ ਕਰ ਦਿੰਦੇ ਆ ਡਰਾਲੇ ਸਾਰੇ ਮਾਲਕ ਇਹਨਾਂ ਨੇ ਮਰੇ ਅਖਬਾਰ ਦੇ ਰਿਪੋਰਟਰ ਬੈਠੇ ਆ ਜਿੰਨਾ ਮਰਜੀ ਇੱਥੇ ਲਿਖ ਕੇ ਭੇਜਣ ਫੈਸਲਾ ਕੀਤਾ ਜਾਊਗਾ ਜਿਹੜੇ ਉੱਧਰ ਆਮ ਆਦਮੀ ਪਾਰਟੀ ਦਾ ਪਬਲਿਕ ਰਿਲੇਸ਼ਨ ਦੇ ਨਾਲ ਦਿੱਲੀੋਂ ਲਿਆਂਦਾ ਬੰਦਾ ਉਹ ਦੇਖਦਾ ਅਖਬਾਰ ਨੂੰ ਤੁਸੀਂ ਆ ਲਿਖਣਾ ਆ ਨਹੀਂ ਲਿਖਣਾ ਆਜ਼ਾਦੀ ਕਿੱਥੇ ਗਈ ਪ੍ਰੈਸ ਦੀ ਕਿੱਥੇ ਗਈ ਤੇ ਆ ਜਿਹੜੇ ਨੇ ਮਾਲਕਾਂ ਤੋਂ ਪੁੱਛ ਲੋ ਰਿਪੋਰਟਰ ਨੂੰ ਤਾਂ ਨਹੀਂ ਪਤਾ ਤੁਸੀਂ ਪੁੱਛ ਲੋ ਜਿਹੜਾ ਜਿੰਨਾ ਇਸ਼ਤਿਹਾਰ ਦਿੰਦਾ ਜੇ ਕਿ ਟੀਵੀ ਚੈਨਲ ਨੂੰ 20 ਕਰੋੜ ਦਿੱਤਾ ਤੇ 20% ਵਾਪਸ ਲੈ ਲੈਂਦੇ ਆ ਕੈਸ਼ ਤੇ ਐਡਾ ਵੱਡਾ ਸ਼ਰਾਬ ਦਾ ਘਟਾਲਾ ਕੀਤਾ ਹੈ ਘੱਟ ਤੋਂ ਘੱਟ 3-400 ਕਰੋੜ ਰੁਪਇਆ ਇਹਨਾਂ ਨੇ ਇਕੱਠਾ ਕੀਤਾ ਆ ਦਿੱਲੀ ਵਾਲਾ ਘਟਾਲਾ ਦਾ ਕੁਝ ਵੀ ਨਹੀਂ ਹੈ ਜਿਹੜਾ ਸਾਹਮਣੇ ਜਿਹੜਾ ਪੰਜਾਬ 'ਚ ਕੀਤਾ ਹੈ ਆ ਸਾਰੇ ਅੰਦਰ ਤਾਂ ਆ ਗਏ ਇਹਨਾਂ ਦੇ ਐਮ.ਐਲ.ਏ ਤੁਸੀਂ ਦੇਖਿਆ ਇਹਨਾਂ ਦੇ ਕੋਈ ਐਮਐਲਏ ਐਮਐਲਏ ਕਹਿੰਦੇ ਲਾਇਕ ਹੈ ਪੰਚ ਨਹੀਂ ਬਣ ਸਕਦਾ ਸਰਪੰਚ ਨਹੀਂ ਬਣ ਸਕਦਾ ਉਹ ਐਮਐਲਏ ਬਣ ਗਏ ਆ ਤੁਹਾਡੇ ਪਿੰਡਾਂ ਚ ਘਰਾਂ ਜਿਨ ਨਸ਼ਾ ਵਾਰ ਦਿੱਤਾ ਇਹਨਾਂ ਨੇ ਵੜਿਆ ਮੈਂ ਅਫਸਰਾਂ ਨੂੰ ਪੁੱਛਿਆ ਐਸਐਸਪੀ ਨੂੰ ਪੁੱਛਿਆ ਮੈਂ ਕਿ ਇਹਨਾਂ ਨਸ਼ਾ ਕਿਵੇਂ ਵੜ ਗਿਆ ਕਹਿੰਦੇ ਅਸੀਂ ਕੀ ਕਰੀਏ ਆ ਐਮਐਲਏ ਆ ਨੇ ਮਹੀਨਾ ਬਣ ਲਿਆ ਇਹਨਾਂ ਵੇਚਣ ਵਾਲੇ ਨਾਲ ਕੋਈ ਐਮਐਲਏ 5 ਲੱਖ ਲੈ ਰਿਹਾ ਕੋਈ 10 ਲੱਖ ਮਹੀਨਾ ਦਾ ਲੈ ਰਿਹਾ ਕਿਉਂਕਿ ਇਹਨਾਂ ਨੂੰ ਤਾਂ ਪਤਾ ਹੈ ਅਖੀਲੀ ਵਾਰੀ ਐ ਹੁਣ ਐ ਜੇ ਇਹਨੂੰ ਕੋਈ ਪੁੱਛੂਗਾ ਤੇ ਖੁੱਲੀ ਛੁੱਟੀ ਦਿੱਤੀ ਐ ਥਾਣੇਦਾਰਾਂ ਨੂੰ ਕਿ ਇਹਨਾਂ ਨੂੰ ਬੰਦਿਆਂ ਨੂੰ ਨਸ਼ੇ ਵਿੱਚ ਰਹਿਣਾ ਨੂੰ ਕੁਝ ਤੁਸੀਂ ਕੁਝ ਨਹੀਂ ਕਹਿਣਾ ਅੱਜ ਕੀ ਹੋ ਰਿਹਾ ਰੋਜ਼ ਅਖਬਾਰ ਪੜ੍ਹ ਲਓ ਅੱਜ ਸਰਪੰਚੇ ਥੇ ਮਾਰਤਾ ਕੱਲ ਪੁੰਦਰ ਸਾਹਿਬ ਦੱਸ ਰਹੇ ਸੀ ਸੰਗਰੂਰ ਜ਼ਿਲ੍ਹੇ 'ਚ ਅਬਦੂਖਾਂ ਹੀ ਲੁੱਟ ਕੇ ਲੈ ਗਏ ਪੰਦਾ 15 ਇਤਿਹਾਰਲ ਕੱਢ ਕੇ ਲੈ ਗਏ ਫਿਰ ਵਰਤੇ ਕਿੱਧਰ ਜਾਣਗੇ ਅੱਜ ਗੈਂਗਸਟਰ ਰਾਜ ਕਰ ਰਿਹਾ ਅੱਜ ਜਿੰਨੇ ਵਪਾਰੀ ਮੈਂ ਲੁਧਿਆਣਾ ਹੀ ਗਿਆ ਜਿੰਨੇ ਵਪਾਰੀ ਆ ਛੱਡਦੇ ਆ ਪੰਜਾਬ ਨੂੰ ਕਹਿੰਦੇ ਅਸੀਂ ਉੱਤਰ ਪ੍ਰਦੇਸ਼ ਵਿੱਚ ਅਸੀਂ ਫੈਕਟਰੀਆਂ ਲਾਵਾਂਗੇ ਜਿਹੜੇ ਉੱਤਰ ਪ੍ਰਦੇਸ਼ ਦੇ ਲੋਕ ਆਪਣੇ ਕੰਮ ਆਉਂਦੇ ਸੀ ਅੱਜ ਆਪਣੀ ਇੰਡਸਟਰੀ ਉੱਥੇ ਜਾ ਰਹੀ ਹੈ ਮੱਧਿਆ ਪ੍ਰਦੇਸ਼ ਜਾ ਰਹੀ ਹੈ ਕਿਉਂਕਿ ਉਹ ਕਹਿੰਦੇ ਸਾਨੂੰ ਸਾਨੂੰ ਤਾਂ ਡਰੀ ਇੱਥੇ ਨਾ ਕੋਈ ਪੁੱਛਣ ਵਾਲਾ ਨਹੀਂ ਮੈਨੂੰ ਵਪਾਰੀ ਮਿਲੇ ਲੁਧਿਆਣਾ ਦੇ ਉਹਨਾਂ ਦਾ ਕੋ ਕੰਮ ਸੀ ਮੈਨੂੰ ਕਹਿੰਦੇ ਆਵਾਜ਼ ਉਠਾਓ ਮੈਂ ਕਿਹਾ ਤੁਸੀਂ ਭਗਵੰਤ ਮਾਨ ਤੁਹਾਡੇ ਚੀ ਮੰਤਰੀ ਨੂੰ ਮਿਲ ਲਓ ਉਹ ਕਹਿੰਦੇ ਅਸੀਂ ਇਹਨਾਂ ਦੇ ਮੰਤਰੀ ਕੋਲੇ ਗਏ ਕਿਉਂਕਿ ਮੁੱਖ ਮੰਤਰੀ ਤਾਂ ਮਿਲਦਾ ਨਹੀਂ ਤੇ ਮੰਤਰੀ ਕਹਿੰਦਾ ਕਿ ਜੀ ਮੈਂ ਕੇਜਰੀਵਾਲ ਨਾਲ ਤੁਹਾਡੀ ਮੀਟਿੰਗ ਬਿਸ ਕਰ ਦਿੰਨਾ ਜੋ ਕੇਜਰੀਵਾਲ ਤੋਂ ਹੁਕਮ ਆਊਗਾ ਉਵੇਂ ਅਸੀਂ ਲਾਗੂ ਕਰ ਦਣਗੇ ਮੁੱਖ ਮੰਤਰੀ ਤਾਂ ਕੇਜਰੀਵਾਲ ਹੈ ਇਹ ਸ਼ਰਮ ਹੁੰਦੀ ਹੈ ਜਦੋਂ ਕਹਿੰਦੇ ਬਾਹਰ ਜਾ ਕੇ ਕਹਿੰਦੇ ਕਿ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਮੁੱਖ ਮੰਤਰੀ ਦੇਖੋ ਕਿੰਡੇ ਢੀਠ ਹੈ ਕਿੰਨੇ ਢੀਠ ਹੈ ਜਰਮਨੀ ਗਿਆ ਲਫਤਾਨਜ਼ਾ 에ਅਰਲਾਈਨ ਚੋਂ ਸ਼ਰਾਬ ਦਾ ਡੱਕਿਆ ਤੁਹਾਡਾ ਮੁੱਖ ਮੰਤਰੀ ਨੂੰ ਕੈਪਟਨ ਲਾਇਆ ਇਹ ਤੋਂ ਵੱਡੀ ਘਰ ਤੋਂ ਘਰ ਜੀ ਸ਼ਰਮ ਹੁੰਦੀ ਤਾਂ ਅਸਤੀਫਾ ਦੇ ਦਿੰਦਾ ਪਰ ਢੀਠ ਅਕਟਾਰੂ ਚੱਕ ਕਰੇ ਤੇ ਦੂਜਿਆਂ ਦਾ ਕੀ ਤੇ ਹਿਦਿਆਸ ਪਰ ਢੀਠ ਉਨੇ ਕੰਮ ਕੀ ਹੈ ਕੰਮ ਕੀ ਹੈ ਕਹਿੰਦੇ ਕੇਰਾ ਹੁਣ ਦਾ ਲੱਗ ਗਿਆ ਹੁਣ ਜਦੋਂ ਮੈਂ ਕਿਹਾ ਕਿ ਪਿੰਡਾਂ ਜਿਹੜੇ ਮਲੰਗ ਸੀ ਜਿਹੜੇ ਇਹਨਾਂ ਨਾਲ ਸੀ ਤੇ ਕਿੰਨੀ ਮਿਰਚਾਂ ਲੱਗੀਆਂ ਇਹਨਾਂ ਨੂੰ ਜੋ ਅਸਲੀਅਤ ਹੈ ਜਿਹਨੂੰ ਕੋਈ ਨਹੀਂ ਬਣਾਉਂਦਾ ਸੀ ਪਿੰਡ 'ਚ ਉਹਦਾ ਆਮ ਆਦਮੀ ਪਾਰਟੀ ਦਾ ਲੀਡਰ ਹੈ ਹੈਗਾ ਕਿ ਨਹੀਂ ਹੱਥ ਖੜੇ ਕਰਕੇ ਦੱਸੋ ਹੈਗਾ ਕਿ ਨਹੀਂ ਮੈਂ ਪਿੱਛੇ ਜੇ ਮੈਂ ਪਿੱਛੇ ਜੇ ਅਖਬਾਰ ਤੁਸੀਂ ਦੇਖਿਆ ਹੋਣਾ ਆ ਭਗਵੰਤ ਮਾਨ ਦਾ ਮੈਂ ਰੋਜ਼ ਬਿਆਨ ਦੇਖਦਾ ਕਿ ਐਨੇ ਝੂਠ ਤੇ ਝੂਠ ਤੇ ਝੂਠ ਆ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਅਖਬਾਰ ਚ ਤੁਸੀਂ ਅਖਬਾਰ ਦੇਖਿਆ ਹੋਣਾ ਇੱਕ ਇਸ਼ਤਿਹਾਰ ਆਇਆ ਕੀ ਜੀ ਅਸੀਂ ਇੱਕ ਥਰਮਲ ਪਲੈਂਟ ਲੈ ਲਿਆ ਗੋਵਿੰਦਰ ਵਾਲ ਸਾਹਿਬ ਦਾ ਥਰਮਲ ਪਲੈਂਟ 1000 ਰੁਪਏ 1000 ਕਰੋੜ ਚ ਲੈ ਲਿਆ ਕਹਿੰਦਾ ਉਹ 2.5 ਹਜ਼ਾਰ ਕਰੋੜ ਦਾ ਸੀ ਅਸੀਂ 1000 ਕਰੋੜ ਦਾ ਲੈ ਲਿਆ ਅਸਲੀਅਤ ਦੱਸਾ ਕੀ ਹੈ ਹੁਣ ਤੁਸੀਂ ਨਵੇਂ ਟਰੈਕਟਰ ਦੀ ਤੇ ਪੁਰਾਣੇ ਟਰੈਕਟਰ ਦੀ ਕੀ ਕੀਮਤ ਹੁੰਦੀ ਹੈ ਜਿਹੜਾ 9 ਲੱਖ ਦਾ ਟਰੈਕਟਰ ਨਵਾਂ ਹੈ ਤੇ 10 ਸਾਲ ਬਾਅਦ ਕਿਨੇ ਦਾ ਵੇਚਦੇ ਹੋ ਤੁਸੀਂ ਲੱਖ ਡੇਢ ਲੱਖ ਦਾ ਹੈ ਇੱਕ ਥਰਮਲ ਪਲਾਂਟ 10 ਸਾਲ ਬੰਦ ਪਿਆ ਚੱਲਦਾ ਨਹੀਂ ਐ ਨਹੀਂ ਕਿਹਾ ਕਿ ਅਸੀਂ ਨਵਾਂ ਕੋਈ ਚੀਜ਼ ਲਈ ਹੈ ਹਜ਼ਾਰ ਕਰੋੜ ਚ ਲੈ ਲਿਆ ਜਿਹੜਾ ਮੱਲਾ ਦਾ 300 ਕਰੋੜ ਨਹੀਂ ਕੋ ਦਿੰਦਾ ਸੀ ਕਿਉਂਕਿ ਮਲੰਗਰ ਕੀ ਪਤਾ ਹੁੰਦਾ ਹੈ ਸਾਹਬ ਜੀ ਬਤਾਉਂਦਾ ਨਹੀਂ ਹਜ਼ਾਰ ਕਰੋੜ ਚ ਲੈ ਲਿਆ ਤੁਸੀਂ ਦੇਖੋ ਐਨਾਂ ਦੀ ਬਹਾਦਰੀ ਪੂਰੇ ਦੇਸ਼ ਵਿੱਚ ਪੂਰੇ ਦੇਸ਼ ਵਿੱਚ ਇਹਨਾਂ ਨੇ ਇਸ਼ਤਿਹਾਰ ਕੀਤੇ ਕੀ ਜੀ ਆਪ ਥਰਮਲ ਪਲੈਂਟ ਬਿਕ ਰਿਆ ਕੋਈ ਆਏ ਕੋਈ ਦੇਸ਼ ਨਹੀਂ ਲੈਣ ਆਇਆ ਕਿਉਂਕਿ ਸਾਰਾ ਬੇਕਾਰ ਸੀ ਟੈਕਨੋਲੋਜੀ ਪੁਰਾਣੀ ਰਹੀ ਨਵੀਂ ਟੈਕਨੋਲੋਜੀ ਨਹੀਂ ਜੇ ਕੋਈ ਦੇਸ਼ ਨਹੀਂ ਲੈ ਕੇ ਆਇਆ ਆ ਤਾਂ ਮੈਨੂੰ ਲੱਗਦਾ ਜੇ ਮੁਫਤੀ ਮਿਲ ਜਾਣਾ ਸੀ ਇਹਨਾਂ ਨੂੰ ਹਜ਼ਾਰ ਕਰੋੜ ਦੇਤਾ ਜੀ ਕਿਉਂਕਿ ਉਹਦੇ 'ਚ ਵੀ ਇਹਨਾਂ ਨੇ ਕੇਜਰੀਵਾਲ ਨੇ ਪੈਸੇ ਕਮਾਏ ਤੇ ਹੁਣ ਤੁਸੀਂ ਕੱਲ੍ਹ ਤੋਂ ਤੁਹਾਨੂੰ ਪੁੱਛਣਾ ਜਾਣਾ ਹੈ ਹਾਲਾਤ ਕੀ ਹੈ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਇਕੱਠੇ ਹੋ ਗਏ ਇੱਕ ਚੀਜ਼ ਨਵੀਂ ਲੈ ਕੇ ਆਇਆ ਗੱਲ ਠੀਕ ਹੈ ਹੁਣ ਇਹ ਕਲਮਤ ਨੂੰ ਦੱਸਣਾ ਚਾਹਣਾ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਹੀ ਚੋਰ ਇਕੱਠੇ ਹੋ ਗਏ ਹੁਣ ਕਹਿੰਦੇ ਅਸੀਂ ਇਕੱਠੇ ਪਾਰਲੀਮੈਂਟ ਇਲੈਕਸ਼ਨ ਲੜਾਂਗੇ ਹੁਣ ਤੁਸੀਂ ਦੱਸੋ ਕੀ ਹੋਣਾ ਚਾਹੀਦਾ ਇਹਨਾਂ ਦਾ ਜ਼ਮਾਨਤਾ ਜੱਤ ਹੋਣੀਆ ਚਾਹੀਦੀਆਂ ਕਿ ਨਹੀਂ ਹੋਣੀਆ ਚਾਹੀਦੀਆਂ ਦੱਸੋ ਕਰੋਗੇ ਜ਼ਮਾਨਤਾ ਜੱਤ ਦੇਖੋ ਰੋਮ ਨਿਕਾਲੀ ਦਲ ਥੋੜੀ ਪਾਰਟੀ ਐ ਕੋਈ ਮਰਜ਼ੀ ਭਾਵੇਂ ਤਿੰਨੇ ਇਕੱਠੇ ਹੋ ਜਾਣ ਭਾਵੇਂ ਚਰਨਾ ਇਕੱਠੇ ਹੋ ਜਾਣ ਆ ਕੇਸਰੀ ਝੰਡਾ ਝੁੱਲੂਗਾ ਹੁਣ ਪੰਜਾਬ ਪਹਿਲੀ ਮਾਰਚ ਤੋਂ ਪਹਿਲੀ ਫਰਵਰੀ ਤੋਂ ਅਸੀਂ ਦਰਬਾਰ ਸਾਹਿਬ ਮੱਥਾ ਟੇਕ ਕੇ ਅਸੀਂ ਪੰਜਾਬ ਨੂੰ ਬਚਾਉਣ ਦੀ ਯਾਤਰਾ ਸ਼ੁਰੂ ਕਰਨ ਲੱਗੇ ਆਂ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਜੇ ਪੰਜਾਬ ਬਚ ਗਿਆ ਤਾਂ ਆਪਾਂ ਬਚ ਗਏ ਜਿਸ ਤਰੀਕੇ ਨਾਲ ਲੱਗੇ ਹੈ ਜਿਸ ਤਰੀਕੇ ਨਾਲ ਆ ਜਿਹੜਾ ਕੀ ਮਿਨਿਸਟਰ ਜਿਹੜਾ ਜਾਲੀ ਜਾ ਆ ਲੱਗਿਆ ਇਹਨੇ ਪੰਜਾਬ ਤਬਾਹ ਕਰ ਦੇਣਾ ਕਰਜ਼ਾ ਇੰਨਾ ਚੜ ਦੇਣਾ ਤਾਂ ਵੱਡੀ ਬਹੁਤ ਔਖਾ ਹੋਣਾ ਸੀ ਕਰਨਾ ਸਹੀ ਮੈਨੇ ਤੇ ਆਪਾਂ ਹੋਰ ਗੱਲ ਛੱਡਦੀਏ ਆਪਣੇ ਗੁੱਸੇ ਗੱਲੇ ਛੱਡਦੀਏ ਮੈਂ ਤਾਂ ਸਾਰੇ ਜਿਹੜੇ ਛੋਟੇ ਮੋਟੇ ਕਾਲੀ ਦਲ ਜਿਹੇ ਥੋੜੇ ਬਣੇ ਸੀ ਉਹਨਾਂ ਨੂੰ ਬੇਨਤੀ ਕਰਨਾ ਆਜੋ ਇਕੱਠੇ ਹੋ ਜੋ ਪੰਜਾਬ ਨੂੰ ਬਚਾਈਏ ਪੰਜਾਬ ਨੂੰ ਤਗੜਾ ਕਰੀਏ ਪੰਜਾਬ ਨੂੰ ਇਹਨਾਂ ਨੈਸ਼ਨਲ ਪਾਰਟੀਆਂ ਤੋਂ ਬਚਾਈਏ ਜਿਹੜੇ ਕੱਲੇ ਲੁੱਟਣ ਵਾਸਤੇ ਪੰਜਾਬ ਚੋਂ ਆਏ ਪੰਜਾਬ ਦੇ ਲੋਕਾਂ ਦੀ ਬਾਹ ਫੜਨ ਵਾਸਤੇ ਨਹੀਂ ਆਉਂਦੇ ਇਸ ਕਰਕੇ ਖਾਲਸਾ ਜੀ ਅੱਜ ਦੇ ਪਵਿੱਤਰ ਦਿਹਾੜੇ ਤੇ ਤੁਸੀਂ ਸਾਰੇ ਇਕੱਠੇ ਹੋਇਆ ਮੈਂ ਵਧਾਈ ਦੇਣਾ ਚਾਹਣਾ ਜਿਸ ਪੰਡਾਲ ਤੁਸੀਂ ਅੱਜ ਬੈਠੇ ਹੋ ਐਸੇ ਹੀ ਪੰਡਾਲ ਵਿੱਚ ਦੋ ਦਿਨ ਪਹਿਲੇ ਆਪਣੀਆਂ ਬੀਬੀਆਂ ਦੀ ਕਾਨਫਰੰਸ ਸੀ ਐ ਖਚਾਖਚ ਭਰਿਆ ਸੀ ਮੈਂ ਵਧਾਈ ਦੇਣਾ ਚਾਹਣਾ ਬੀਬੀ ਹਰਕਮਿੰਦ ਕੌਰ ਜੀ ਪ੍ਰਧਾਨ ਜੀ ਨੂੰ ਜਿਨ੍ਹਾਂ ਨੇ ਪਿੰਡ-ਪਿੰਡ ਜਾ ਕੇ ਉਹਨਾਂ ਨੇ ਆ ਇਕੱਠ ਕੀਤਾ ਤੇ ਲਗੇ ਤੇ ਆਪ ਵਾਲੇ ਕਹਿੰਦੇ ਜੀ ਕਿ ਕਿਹੜੀਆਂ ਅੰਗਨ ਮਾੜੀ ਵਰਕਰ ਹੈ ਤੇ ਹੁਣ ਕਹਿਣਗੇ ਤੁਹਾਨੂੰ ਕਿ ਤੁਸੀਂ ਰੋਡਵੇ ਦੇ ਵਰਕਰ ਆਇਓ ਅੱਜ ਹੁਣ ਰੋਡਵੇ ਦੇ ਕਹਿਣਗੇ ਤੁਹਾਨੂੰ ਫਿੱਲੇ ਪਏ ਐਸ ਕਰਕੇ ਆਪਾਂ ਮਨ ਬਣਾ ਲੀਏ ਆਪਣਾ ਇਤਿਹਾਸ ਆਪਣੇ ਬਾਪੂ ਬਾਦਲ ਦੀ ਮੈਂ ਕਹਿੰਦਾ ਬਾਪੂ ਬਾਪੂ ਬਾਦਲ ਨੂੰ ਸੱਚੀ ਸ਼ਰਧਾਂਜਲੀ ਆ ਹੋਊਗੀ ਕਿ ਆਪਾਂ ਉਹਨਾਂ ਦੀ ਸੋਚ ਤੇ ਪੜਾਅ ਦੇ ਕੇ ਆਪਣੀ ਕੌਮ ਤੇ ਪੰਜਾਬ ਨੂੰ ਜਿਵੇਂ ਬਾਪੂ ਬਾਦਲ ਨੇ ਪੂਰੀ ਜ਼ਿੰਦਗੀ ਕੌਮ ਤੇ ਪੰਜਾਬ ਵਾਸਤੇ ਲੜਾਈ ਲੜੀ ਆਪਾਂ ਵੀ ਉਹੀ ਲੜਾਈ ਲੜ ਕੇ ਤੇ ਮੈਂ ਕਹਿੰਦਾ ਆ ਇਸ ਪਵਿੱਤਰ ਸਥਾਨ ਦੀ ਸੱਚੀ ਸ਼ਰਧਾਂਜਲੀ ਆ ਵੀ ਹੋਊਗੀ ਕਿ ਆਪਾਂ ਆਪਣੀ ਪੰਤੀ ਪਾਰਟੀ 50 ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਕੇ ਵਾਪਸ ਲੈ ਕੇ ਆਈਏ ਤਾਂ ਹੀ ਪੰਜਾਬ ਬਚੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ